S S A ਤੇ ਰਮਸਾ ਅਧਿਆਪਕਾਂ ਨੇ ਕੈਪਟਨ ਸਰਕਾਰ ਦੇ ਖਿਲਾਫ ਹੱਲਾ ਬੋਲ ਦਿੱਤਾ ਹੈ। ਪੰਜਾਬ ਕੈਬਨਿਟ ਦੀ ਬੈਠਕ 'ਚ ਅਧਿਆਪਕਾਂ ਨੂੰ ਪੱਕਾ ਕਰਨ ਦੇ ਨਾਲ ਤਨਖਾਹ ਘੱਟ ਕਰਨ ਦੇ ਫੈਸਲੇ ਕਾਰਨ ਗੁੱਸੇ 'ਚ ਆਏ ਅਧਿਆਪਕਾਂ ਨੇ ਸਾਂਝਾ ਅਧਿਆਪਕ ਮੋਰਚਾ ਪੰਜਾਬ ਦੇ ਬੈਨਰ ਹੇਠ Batala ਦੇ ਗਾਂਧੀ ਚੌਂਕ 'ਚ ਮੁੱਖ ਮੰਤਰੀ ਕੈਪਟਨ ਦਾ ਪੁਤਲਾ ਫੂਕਿਆ, ਨਾਲ ਹੀ ਆਪਣੇ ਬੱਚਿਆਂ ਦੇ ਨਾਲ ਰੋਸ ਪ੍ਰਦਰਸ਼ਨ ਵੀ ਕੀਤਾ। ਅਧਿਆਪਕਾਂ ਦਾ ਕਹਿਣਾ ਸੀ ਕਿ ਪੰਜਾਬ ਸਰਕਾਰ ਰੈਗੂਲਰ ਕਰਨ ਦੇ ਨਾਂ ਤੇ ਤਨਖਾਹ ਬਿਆਲੀ ਹਜ਼ਾਰ ਅੱਠ ਸੌ ਤੋਂ ਘਟਾ ਕੇ ਪੰਦਰਾਂ ਹਜ਼ਾਰ ਕਰਕੇ ਉਹਨਾਂ ਦੇ ਨਾਲ ਧੋਖਾ ਕਰ ਰਹੀ ਹੈ, ਜਿਸ ਨੂੰ ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਨਗੇ।
ਅੱਜ ਅਸੀਂ ਇੱਥੇ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ, ਕਿਉਂਕਿ ਕੱਲ ਜਿਹੜੀ ਕੈਬਨਿਟ ਮੀਟਿੰਗ ਹੋਈ ਸੀ, ਉਹ ਕੈਬਨਿਟ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਪੰਦਰਾਂ ਹਜ਼ਾਰ ਦੇ ਉੱਤੇ ਰੈਗੂਲਰ ਕਰਨਾ ਹੈ, ਔਰ ਉਹ ਜਿਹੜਾ ਅਧਿਆਪਕ ਵਿਰੋਧੀ ਅਧਿਆਪਕ ਵਿਰੋਧੀ ਫੈਸਲਾ ਹੈ, ਕਿਉਂਕਿ ਇਦਾਂ ਦੀ ਨੀਤੀ ਕੋਈ ਐਗਜ਼ਿਸਟ ਨਹੀਂ ਕਰਦੀ। ਅਸੀਂ ਬੜੇ ਲੰਮੇ ਸਮੇਂ ਤੋਂ, ਦਸ ਸਾਲ ਤੋਂ ਸਿੱਖਿਆ ਵਿਭਾਗ ਦੇ ਵਿੱਚ ਸੇਵਾ ਨਿਭਾ ਰਹੇ ਹਾਂ, ਔਰ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਪੂਰੀਆਂ ਤਨਖਾਹਾਂ ਸਮੇਤ ਰੈਗੂਲਰ ਕੀਤਾ ਜਾਏ।
ਤੋਹਫਾ ਦਿੱਤਾ ਗਿਆ, ਤੋਹਫਾ ਇਹ ਦਿੱਤਾ ਗਿਆ ਕਿ ਸਾਨੂੰ ਬਤਾਲੀ ਅੱਠ ਸੌ ਬਤਾਲੀ ਹਜ਼ਾਰ ਅੱਠ ਸੌ ਤੋਂ ਲਿਆ ਕੇ ਪੰਦਰਾਂ ਹਜ਼ਾਰ ਤੇ ਸੁੱਟ ਦਿੱਤਾ ਗਿਆ। ਅੱਜ ਦੀ ਇਸ ਮਹਿੰਗਾਈ ਦੇ ਵਿੱਚ ਪੰਦਰਾਂ ਹਜ਼ਾਰ ਨਾਲ ਕਿਸੇ ਦਾ ਕੀ ਬਣਦਾ? ਜਿਹੜਾ ਕੈਪਟਨ ਕਹਿੰਦਾ ਸੀ ਕਿ ਪੰਦਰਾਂ ਹਜ਼ਾਰ, ਦਸ ਹਜ਼ਾਰ ਤੇ ਮੇਰਾ ਮਾਲੀ ਰੰਦਾ, ਤੁਹਾਡਾ ਕੀ ਬਣੇਗਾ, ਜਦੋਂ ਇਹਨੇ ਸਰਕਾਰ ਬਣਾਉਣੀ ਸੀ। ਅੱਜ ਇਹ ਬੰਦਾ ਸਾਨੂੰ ਵੀ ਪੰਦਰਾਂ ਹਜ਼ਾਰ ਦੇ ਰਿਹਾ। ਅਸੀਂ ਮਰਨ ਤੇ ਮਜਬੂਰ ਆ। ਅਸੀਂ ਸੱਤ ਤਰੀਕ ਨੂੰ ਮਰਨ ਵਰਤ ਐਲਾਨਿਆ ਹੋਇਆ ਔਰ ਇਸ ਮਰਨ ਵਰਤ ਵਿੱਚ ਸਾਡੇ ਸਾਰੇ ਪੰਜਾਬ ਦੇ SSA ਰਮਸਾ ਟੀਚਰ ਭਾਗ ਲੈਣਗੇ ਬੜੇ ਜੋਰ ਸ਼ੋਰ ਨਾਲ।
ਅੱਜ ਸਾਡਾ ਜਿਹੜਾ ਇਹ ਪ੍ਰੋਗਰਾਮ ਸੀ, ਕਿਉਂਕਿ ਜਿਹੜਾ ਕੈਬਨਿਟ ਨੇ ਫੈਸਲਾ ਕੀਤਾ ਵਾ ਕਿ ਅਧਿਆਪਕਾਂ ਨੂੰ ਰੈਗੂਲਰ ਕਰਨ ਦਾ ਪੰਦਰਾਂ ਹਜ਼ਾਰ ਰੁਪਏ ਦੇ ਉੱਤੇ, ਉਹ ਅਸੀਂ ਉਹਦੀ ਬਿਲਕੁਲ ਉਹਦੇ ਅਸੀਂ ਉਸ ਬਿਲਕੁਲ ਨਹੀਂ ਮੰਨਦੇ। ਪੰਜਾਹ ਹਜ਼ਾਰ ਰੁਪਏ ਤਨਖਾਹ ਲੈ ਰਹੇ ਸੀ, ਅੱਜ ਕੈਬਨਿਟ ਨੇ ਫੈਸਲਾ ਕਰ ਦਿੱਤਾ ਕਿ ਇਹਨਾਂ ਨੂੰ ਪੰਦਰਾਂ ਹਜ਼ਾਰ ਦੇ ਉੱਤੇ ਰੈਗੂਲਰ ਕੀਤਾ ਜਾਏਗਾ, ਜੋ ਕਿ ਬਹੁਤ ਇੱਕ ਮਾਰੂ ਫੈਸਲਾ ਵਾ, ਜੋ ਕਿ ਅਜੇ ਤੱਕ ਕਿਤੇ ਵੀ ਕਿਤੇ ਦੇਸ਼ ਦੇ ਵਿੱਚ, ਕਿਤੇ ਵਰਲਡ ਦੇ ਵਿੱਚ ਇਦਾਂ ਨਹੀਂ ਹੋਇਆ ਕਿ ਜਿਹੜੇ ਕਿ ਅਧਿਆਪਕ ਜਾਂ ਕੋਈ ਮੁਲਾਜ਼ਮ ਲਗਾਤਾਰ ਦਸ ਦਸ ਸਾਲ ਤੋਂ ਉਹ ਪੰਜਾਹ ਹਜ਼ਾਰ ਰੁਪਏ ਤਨਖਾਹ ਲੈਂਦੇ ਹੋਣ ਤੇ ਉਹਨੂੰ ਦਸ ਸਾਲ ਬਾਅਦ ਕਹਿ ਦਿੱਤਾ ਜਾਏ ਕਿ ਤੈਨੂੰ ਪੰਦਰਾਂ ਹਜ਼ਾਰ ਰੁਪਏ ਦੇਣਾ, ਇਹਦਾ ਕਦੀ ਨਹੀਂ ਹੋਇਆ। ਇਹਨਾਂ ਨੇ ਹਿਟਲਰ ਸ਼ਾਹੀ ਵਾਲਾ ਜਿਹੜਾ ਫੈਸਲਾ ਕੀਤਾ ਵਾ, ਇਹ ਉਹਨਾਂ ਦੇ ਸਰਕਾਰ ਲਈ, ਇਹ ਲੋਕਾਂ ਲਈ ਤਾਂ ਮਾਰੂ ਹੈਗਾ, ਅਸੀਂ ਸਮਝਦੇ ਕਿ ਸਰਕਾਰ ਲਈ ਵੀ ਮਾਰੂ ਮਾਰੂ ਹੋਏਗਾ ਇਹ ਫੈਸਲਾ।
SSA ਤੇ ਰਮਸਾ ਅਧਿਆਪਕਾਂ ਨੇ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਪੰਜਾਬ ਸਰਕਾਰ ਨੇ ਆਪਣਾ ਫੈਸਲਾ ਵਾਪਸ ਨਹੀਂ ਲਿਆ ਤਾਂ ਆਉਣ ਵਾਲੇ ਸਮੇਂ 'ਚ ਉਹ ਆਪਣਾ ਸੰਘਰਸ਼ ਹੋਰ ਵੀ ਤਿੱਖਾ ਕਰ ਦੇਣਗੇ ਤੇ ਪੰਜਾਬ ਦੇ ਸਾਰੇ ਅਧਿਆਪਕ ਸੱਤ ਅਕਤੂਬਰ ਨੂੰ ਮਰਨ ਵਰਤ ਰੱਖਣਗੇ, ਜਿਸ 'ਚ ਪੂਰੇ ਪੰਜਾਬ ਦੇ SSA ਤੇ ਰਮਸਾ ਅਧਿਆਪਕ ਭਾਗ ਲੈਣਗੇ, ਪਰ ਕਿਸੇ ਵੀ ਕੀਮਤ ਤੇ ਪੰਜਾਬ ਸਰਕਾਰ ਦੇ ਇਸ ਫੈਸਲੇ ਨੂੰ ਨਹੀਂ ਮੰਨਣਗੇ। Jagbani ਟੀਵੀ ਚੰਡੀਗੜ੍ਹ ਲਈ ਜੀਵਨ ਸਿੰਘ ਦੀ ਰਿਪੋਰਟ।